ਹੁਣ ਤੱਕ ਦੀ ਵੱਡੀ ਅਤੇ ਅਹਿਮ ਖਬਰ ਸਾਂਝੀ ਕਰਨ ਜਾ ਰਹੇ ਹਾਂ। ਗੋਲਡੀ ਬਰਾੜ ਜਿਹੜਾ ਕਿ ਹੁਣ ਪੰਜਾਬ ਪੁਲਿਸ ਦਾ ਇੱਕ ਐਕਸ਼ਨ ਹੋ ਜਾਂਦਾ ਤੇ ਪਰ ਗੋਲਡੀ ਬਰਾੜ ਦੇ ਮਾਤਾ ਪਿਤਾ ਨੂੰ ਗ੍ਰਿਫਤਾਰ ਕਰਦੀ ਆ ਪੰਜਾਬ ਪੁਲਿਸ। ਤੇ ਹੁਣ ਗੋਲਡੀ ਬਰਾੜ ਦੀ ਸਿੱਧੀ ਧਮਕੀ ਆ ਪੰਜਾਬ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ। ਤੇ ਜਿਹੜਾ ਹੁਣ ਇੱਕ ਕੱਲ੍ਹ ਇੱਕ ਦੰਗੇ ਵੀ ਹੋ ਰਹੇ ਆ, ਕੱਲ੍ਹ ਇੱਕ ਸ਼ਰੇਆਮ ਕਤਲ ਹੋ ਜਾਂਦਾ, ਉਸ ਕਤਲ ਦੇ ਵਿੱਚ ਦੱਸਿਆ ਜਾਂਦਾ ਵੀ ਗੋਲਡੀ ਬਰਾੜ ਨੇ ਇਹ ਕਰਵਾਇਆ। ਤੇ ਪਰ ਹੁਣ ਜਦੋਂ ਗੋਲਡੀ ਬਰਾੜ ਦੇ ਪਰਿਵਾਰ ਤੇ ਪਈ ਤਾਂ ਹੁਣ ਬਈ ਗੋਲਡੀ ਬਰਾੜ ਦੀ ਇੱਕ ਸਿੱਧੀ ਚੇਤਾਵਨੀ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ ਆ। ਤਾਂ ਜਿਹੜੀ ਆਪਾਂ ਹੁਣ ਪਹਿਲਾਂ ਵੀਡੀਓ ਸਾਂਝੀ ਕਰਾਂਗੇ। ਹੁਣ ਗੋਲਡੀ ਬਰਾੜ ਅਕਸਰ ਹੁਣ ਇਕੱਲਾ ਇੱਕ ਗੈਂਗਸਟਰ ਨਹੀਂ, ਗੈਂਗਸਟਰ ਬਹੁਤਾਂ ਤੇ ਹੀ ਜੋ ਐਕਸ਼ਨ ਹੋਇਆਗਾ। ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਬਈ ਪੰਜਾਬ ਪੁਲਿਸ ਨਸ਼ੇ ਤੇ ਤਾਂ ਕਾਬੂ ਪਾਈ ਪਾਇਆ ਸੀ, ਪਰ ਗੈਂਗਸਟਰਾਂ ਨੂੰ ਲੈ ਕੇ ਜੇ ਗੱਲ ਕਰੀਏ ਕਬੱਡੀ ਖਿਡਾਰੀਆਂ ਦੀ, ਕਬੱਡੀ ਖਿਡਾਰੀਆਂ ਤੇ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ, ਬਾਅਦ ਦੇ ਵਿੱਚ ਗੈਂਗਸਟਰ ਪੋਸਟ ਪਾ ਕੇ ਸ਼ਰੇਆਮ ਕਹਿ ਦਿੰਦੇ ਆ ਵੀ ਅਸੀਂ ਮਾਰਿਆ। ਤੇ ਪਰ ਹੁਣ ਜਿਹੜਾ ਗੋਲਡੀ ਬਰਾੜ ਆ, ਜਿਹੜਾ ਕਿ ਇੱਕ ਕ੍ਰਾਈਮ ਕਰਕੇ ਬਾਹਰਲੇ ਦੇਸ਼ਾਂ ਦੇ ਵਿੱਚ ਛੁਪੇ ਹੋਏ ਆ, ਲੁਕੇ ਹੋਏ ਆ, ਤੇ ਹੁਣ ਜਿਹੜਾ ਬਈ ਇੱਕ ਪੰਜਾਬ ਪੁਲਿਸ ਦਾ ਐਕਸ਼ਨ ਹੁੰਦਾ, ਸਿੱਧੀ ਚੇਤਾਵਨੀ ਦਿੱਤੀ ਜਾਂਦੀ ਹੈ ਵੀ ਚਾਹੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਆ, ਜਿੱਥੇ ਵੀ ਆ, ਇਹਨਾਂ ਨੂੰ ਗ੍ਰਿਫਤਾਰ ਕਰਕੇ ਪੰਜਾਬ ਦੇ ਵਿੱਚ ਲਿਆਇਆ ਜਾਊਗਾ। ਤਾਂ ਹੁਣ ਜਿਹੜੀ ਆਪਾਂ ਤੁਹਾਡੇ ਨਾਲ ਖਬਰ ਸਾਂਝੀ ਕਰਾਂਗੇ, ਹੁਣ ਗੋਲਡੀ ਬਰਾੜ ਦੀ ਜਦੋਂ ਆਪਣੇ ਪਰਿਵਾਰ ਤੇ ਆਈ, ਕਿਉਂਕਿ ਹੁਣ ਇਹਦਾ ਕਹਿਣਾ ਇਹ ਆ ਵੀ ਮੇਰੇ ਬਜ਼ੁਰਗ ਮਾਤਾ ਪਿਤਾ ਨੂੰ ਤੁਸੀਂ ਤੰਗ ਪਰੇਸ਼ਾਨ ਕਰ ਰਹੇ ਹੋ, ਇਹਦਾ ਤੁਸੀਂ ਹਿਸਾਬ ਲਾ ਲਓ ਵੀ ਬਾਅਦ ਦੇ ਵਿੱਚ ਕੀ ਅੰਜਾਮ ਹੋਊਗਾ। ਕਿਉਂਕਿ ਹੁਣ ਬਾਈ ਗੈਂਗਸਟਰ ਆ ਜਿਹੜੇ, ਇਹ ਕਹਿੰਦਾ ਵੀ ਅਸੀਂ ਤੁਹਾਡੇ ਤੋਂ ਡਰਨ ਵਾਲੇ, ਝਿਫਣ ਵਾਲੇ, ਜਿੰਨੀਆਂ ਮਰਜ਼ੀ ਧਮਕੀਆਂ ਦੇ ਲਓ, ਜੋ ਵੀ ਕਰ ਲਓ, ਅਸੀਂ ਤੁਹਾਡੇ ਤੋਂ ਡਰਨ ਵਾਲੇ ਹੈ ਨਹੀਂ। ਤਾਂ ਹੁਣ ਗੋਲਡੀ ਬਰਾੜ ਬਾਹਰਲੇ ਦੇਸ਼ ਦੇ ਵਿੱਚ ਬੈਠਾ। ਤਾਂ ਪਹਿਲਾਂ ਆਪਾਂ ਤੁਹਾਨੂੰ ਵੀਡੀਓ ਇੱਕ ਸੁਣਾਵਾਂਗੇ, ਚੈਨਲ ਤੇ ਬਣੇ ਰਹੋ। ਗੋਲਡੀ ਬਰਾੜ ਦਾ ਜਿਹੜੀ ਹੁਣ ਤੱਕ ਦੀ ਵੀਡੀਓ ਆ, ਉਹਦੇ ਵਿੱਚ ਗੋਲਡੀ ਬਰਾੜ ਦਾ ਕੀ ਕਹਿਣਾ, ਪਹਿਲਾਂ ਵੀਡੀਓ ਸੁਣਾ ਦਈਏ, ਫਿਰ ਕਰਦੇ ਹਾਂ ਅੱਗੇ ਗੱਲਬਾਤ।
ਨਾਲ ਹੀ ਕਿਹਾ ਕਿ ਅਸੀਂ ਕਦੇ ਕਿਸੇ ਨਾਲ ਨਾਜਾਇਜ਼ ਨਹੀਂ ਕੀਤਾ ਹੈ।
ਤੇ ਹੁਣ ਤੁਸੀਂ ਮੇਰੇ ਬਜ਼ੁਰਗ ਮਾਂ ਪਿਓ ਨੂੰ ਹਰਿਮੰਦਰ ਸਾਹਿਬ ਦਰਸ਼ਨ ਗਿਆ ਨੂੰ ਉੱਥੋਂ ਫੜ ਕੇ, ਤੁਹਾਨੂੰ ਕੀ ਲੱਗਦਾ ਤੁਸੀਂ ਸਾਨੂੰ ਡਰਾ ਲਓਗੇ? ਆਏਂ ਨਹੀਂ ਅਸੀਂ ਡਰਦੇ। ਇਹੋ ਜਿਹੀਆਂ ਹਰਕਤਾਂ ਨਾ ਕਰੋ। ਕਿਸੇ ਦੀ ਧੀ ਭੈਣ, ਕਿਸੇ ਦੀ ਮਾਂ ਦੀ ਬੇਇੱਜ਼ਤੀ ਨਾ ਕਰੋ ਬਿਨਾਂ ਕਿਸੇ ਕਸੂਰ ਤੋਂ, ਕਿ ਉਹ ਤੁਹਾਡੇ ਸਾਰੀ ਉਮਰ ਦਾ ਖੱਪ ਪੈ ਜਾਵੇ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਸਾਰੇ ਲੀਡਰਾਂ ਦੀਆਂ, ਸਾਰੇ ਪੁਲਿਸ ਵਾਲਿਆਂ ਦੇ, ਸਭ ਦੇ ਜਵਾਕ ਬਾਹਰ ਸੈੱਟ ਹੈ। ਠੀਕ ਹੈ, ਤੁਸੀਂ ਇਕੱਲੇ ਪੰਜਾਬ ਤੱਕ ਸੀਮਤ ਹੋ, ਅਸੀਂ ਸਾਰੀ ਦੁਨੀਆ 'ਚ ਹੀ ਹੈ। ਜੇ ਇਹਨਾਂ ਚੀਜ਼ਾਂ ਤੇ ਆ ਕੇ ਸਾਨੂੰ ਸਾਰੀਆਂ ਤੁਹਾਡੀਆਂ ਰਿਸ਼ਤੇਦਾਰੀਆਂ, ਸਭ ਪੁਲਿਸ ਦੀਆਂ, ਸਭ ਲੀਡਰਸ਼ਿਪ ਦੀਆਂ ਪਤਾ ਹੈ। ਨਜਾਇਜ਼ ਨਾ ਕਰੋ, ਨਜਾਇਜ਼ ਕਰੋਗੇ ਤਾਂ ਅਸੀਂ ਵੀ ਨਜਾਇਜ਼ ਕਰਾਂਗੇ। ਜੇ ਅਸੀਂ ਨਜਾਇਜ਼ ਕਰਨ ਤੇ ਆ ਜਾਈਏ, ਹਰ ਰੋਜ਼ ਇੱਕ ਬੰਦਾ ਮਰਾ ਸਕਦੇ ਹਾਂ, ਮਨ 'ਚ ਵਹਿਮ ਨਾ ਰੱਖਿਓ। ਮੈਂ ਕਦੇ ਕਿਸੇ ਬੰਦੇ ਨੂੰ ਨਜਾਇਜ਼ ਨਹੀਂ ਮਰਾਇਆ। ਆਪਦੀਆਂ ਦੁਸ਼ਮਣੀਆਂ ਨਿਬੇੜੀਆਂ, ਹਿੱਕ ਠੋਕ ਕੇ ਨਿਬੇੜੀਆਂ। ਕੋਈ ਸਾਧ ਬੰਦਾ ਨਹੀਂ ਮਾਰਿਆ। ਦੁਨੀਆ ਕੋਈ ਕਿਸੇ ਨੂੰ ਸਾਧ ਬਣਾਈ ਜਾਵੇ, ਜਿਹਦਾ ਮਰਜ਼ੀ ਬੈਕਗ੍ਰਾਉਂਡ ਚੱਕ ਲਿਆ, ਜਿਹਨੂੰ ਮੈਂ ਮਰਾਇਆ, ਉਹ ਦੇਖ ਲਿਆ ਜੇ ਕੀ ਉਹਨਾਂ ਦਾ ਬੈਕਗ੍ਰਾਉਂਡ ਸੀ। ਉਹ ਹਰਕਤਾਂ ਨਾ ਕਰੋ ਕਿ ਸਾਰੀ ਉਮਰ ਦੀ ਦੁਸ਼ਮਣੀ ਪੈ ਜਾਵੇ। ਅਸੀਂ ਇੰਨਾ ਕੁ ਮੋਹ ਰੱਖਦੇ ਹਾਂ ਹਜੇ ਆਪਦੀ ਮਿੱਟੀ ਨਾਲ, ਸਾਨੂੰ ਮੋਹ ਤੋੜ ਨਾ ਕਰੋ ਸਾਡੀ ਮਿੱਟੀ ਤੋਂ।
ਤੇ ਇਸ ਦੇ ਨਾਲ ਹੀ
ਹਾਂਜੀ, ਇਹ ਗੋਲਡੀ ਬਰਾੜ ਦੀ ਆਵਾਜ਼ ਹੈ, ਜਿਹਦਾ ਸਿੱਧੀ ਉਹਨੇ ਪੰਜਾਬ ਪੁਲਿਸ ਨੂੰ ਧਮਕੀ ਦੇ ਦਿੱਤੀ ਜਾਂਦੀ ਆ ਵੀ ਹੁਣ ਜਿਹੜਾ ਤੁਸੀਂ ਇੱਕ ਪਾਸੇ ਕਹਿ ਰਹੇ ਹੋ ਵੀ ਗੋਲਡੀ ਬਰਾੜ ਨੂੰ ਹੁਣ ਤੁਸੀਂ ਗ੍ਰਿਫਤਾਰ ਕਰਨ ਵਾਸਤੇ ਉਹਦੇ ਮਾਤਾ ਪਿਤਾ ਨੂੰ ਚੱਕਦੇ, ਤੇ ਪਰ ਜਦੋਂ ਅਸੀਂ ਕੋਈ ਆਪਦਾ ਐਕਸ਼ਨ ਕਰਨ ਤੇ ਆ ਗਏ ਤਾਂ ਅਸੀਂ ਹੁਣ ਜਿਹੜੇ ਗੱਲ ਕਰੀਏ ਲੀਡਰਾਂ ਦੇ ਬੱਚੇ ਵੀ ਬਾਹਰ ਜੋ ਸੈੱਟ ਆ ਵਿਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੱਥੇ ਵੀ ਲਾ ਲਓ, ਵੀ ਬਾਅਦ ਦੇ ਵਿੱਚ ਆਪਣਾ ਅੰਜਾਮ ਸਮਝ ਲਓ। ਤਾਂ ਇਹ ਬਈ ਸਿੱਧੀ ਚੇਤਾਵਨੀ ਇੱਕ ਗੈਂਗਸਟਰ ਦੀ, ਗੋਲਡੀ ਬਰਾੜ ਦੀ, ਸਿੱਧੀ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਧਮਕੀ ਆ। ਪਰ ਹੁਣ ਵੱਡੀ ਗੱਲ ਤਾਂ ਇਹ ਆ, ਹੁਣ ਇੱਕ ਪਾਸੇ ਗੋਲਡੀ ਬਰਾੜ ਤੇ ਇੱਕ ਪਾਸੇ ਪੰਜਾਬ ਸਰਕਾਰ ਨੇ ਇਹ ਚੇਤਾਵਨੀ ਦਿੱਤੀ ਵੀ ਇਹਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਸੁੱਟਾਂਗੇ। ਹੁਣ ਇਹਨਾਂ ਦੇ ਪਿੱਛੇ ਹੁਣ ਜੇ ਗੱਲ ਕਰੀਏ, ਇਹ ਕ੍ਰਾਈਮ ਕਰਕੇ ਬਾਹਰਲੇ ਦੇਸ਼ਾਂ ਦੇ ਵਿੱਚ ਬੈਠੇ ਆ ਗੈਂਗਸਟਰ, ਇੱਕ ਨਹੀਂ ਗੈਂਗਸਟਰ ਫਿਰ ਇਹ ਗਿਣਤੀ ਦੇ ਵਿੱਚ ਘੱਟੋ ਘੱਟ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗੈਂਗਸਟਰ ਬੈਠਾ। ਪੰਜਾਬ ਦੇ ਵਿੱਚ ਤਾਂ ਜਿਹੜੇ ਛੋਟੇ-ਮੋਟੇ ਕਾਂਡ ਹੋ ਰਹੇ ਆ, ਇਹਨਾਂ ਨੂੰ ਲੈ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਇਹ ਬੈਠੇ ਉੱਧਰੋਂ ਕਾਂਡ ਕਰਵਾ ਰਹੇ ਆ। ਤੇ ਹੁਣ ਜਿਹੜੀ ਆਹ ਤੁਸੀਂ ਇੱਕ ਫੇਰ ਕੱਲ੍ਹ ਘਟਨਾ ਵਾਪਰੀ ਆ, ਇੱਕ ਕਤਲ ਕਾਂਡ ਹੋ ਜਾਂਦਾ, ਉਹਦੇ ਵਿੱਚ ਵੀ ਗੋਲਡੀ ਬਰਾੜ ਦਾ ਹੱਥ, ਉਹ ਪੋਸਟ ਪਾ ਕੇ ਆਪਣੇ ਵੱਲੋਂ ਕਿਹਾ ਵੀ ਜਾਂਦਾ। ਤਾਂ ਇਹ ਗੱਲਾਂ ਨੂੰ ਲੈ ਕੇ ਸੋਡਾ ਇਸ ਮਾਮਲੇ ਬਾਰੇ, ਇਸ ਗੈਂਗਸਟਰਾਂ ਬਾਰੇ ਤੇ ਜਿਹੜਾ ਪੰਜਾਬ ਸਰਕਾਰ ਦੇ ਇੱਕ ਐਕਸ਼ਨ ਹੁੰਦਾ, ਪੰਜਾਬ ਪੁਲਿਸ ਸਿੱਧੀ ਚੇਤਾਵਨੀ ਦਿੰਦੀ ਹੈ, ਹੁਣ ਇਹਦੇ ਮਾਤਾ ਪਿਤਾ ਨੂੰ ਗ੍ਰਿਫਤਾਰ ਕਰਦੇ, ਉਸ ਤੋਂ ਬਾਅਦ ਗੋਲਡੀ ਬਰਾੜ ਦੀ ਇਹ ਪੋਸਟ ਪੈਂਦੀ। ਤਾਂ ਇਸ ਮਾਮਲੇ ਬਾਰੇ ਤੁਹਾਡਾ ਕੀ ਕਹਿਣਾ, ਤਾਂ ਕਮੈਂਟ ਜ਼ਰੂਰ ਕਰਨਾ। ਤਾਂ ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ।